ਇੱਧਰ ਆ ਮਾਮਾ, HD ਚ ਸੂਰਜ ਵੇਖ।
ਸੂਰਜ।
ਇੱਧਰ ਚੈੱਕ ਕਰ ਤੂੰ ਸਹੀ।
ਕਿਵੇਂ ਹੋ ਸਾਰੇ ਮਿੱਤਰੋ, ਕਿਵੇਂ ਹੋ?
ਇੱਧਰ ਚੈੱਕ।
ਅੱਜ ਆਪਣਾ ਨਵਾਂ ਵਲੌਗ ਤੇ ਉਹ ਆਪਣੇ ਯਾਰ ਦੋਸਤ ਆਪਾਂ ਨੂੰ ਮਿਲਣ ਆ ਰਹੇ ਆ ਤੇ ਕਹਿੰਦੇ ਕਿ ਥਾਂ ਗੋਡਣਾ, ਖਾੜਾ ਗੋਡਣਾ ਜੋ। ਹੈਨਾ? ਆ ਆ ਗਿਆ ਚੋਬਰ। ਆਪਦਾ ਜਾਣਾ। ਓ ਸ਼ਰਟ ਚੈੱਕ ਕਰ, ਸ਼ਰਟ ਚੈੱਕ ਕਰ ਤੂੰ। ਚਲੋ ਮਿੱਤਰੋ, ਆਪਾਂ ਵੀ ਚੱਲੇ ਖਾੜੇ 'ਚ। ਚਲੋ ਚੱਲ ਉੱਧਰ। ਉਹ ਤੇਰੀ ਧੀ ਨੂੰ, ਮੈਂ ਸਿੱਧਾ ਗਾੜੀ ਚੱਲ ਚੱਲਿਆ।
ਚੰਗੀ ਗੱਲ।
ਸਾਰਾ ਵੀਡੀਓ 'ਚ। ਪੰਜਾਬ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਆਈ ਜੱਟ ਦਾ ਸਕੋਰ ਪਿੱਛੇ ਰਹਿ ਜੂਗੀ। ਉਹ ਸਾਨੂੰ ਲੈ ਕੇ ਗਈ ਤੇਰੇ ਸ਼ਹਿਰ ਦੀ ਪੁਲਿਸ, ਸਾਡੇ ਵੈਰੀਆਂ ਨੂੰ ਲੈ ਕੇ ਗਈ ਐਂਬੂਲੈਂਸ। ਨੀ ਕਾਕਾ, ਇਹ ਵਧੀਆ।
ਚੈਨਲ को ਲਾਈਕ,
ਸਬਸਕ੍ਰਾਈਬ ਕਰੋ। ਓਹੋ, ਆਪਣਾ ਪਾੜ ਗਿਆ ਝੱਗਾ। ਪਾੜ ਚੱਲੀ ਸੀ ਕੱਛ ਆਪਣੀ।
12,000 ਵਾਲਾ ਝੱਗਾ ਪਾੜ।
ਕੱਛ ਪਾੜ ਚੱਲੀ ਸਾਡੀ। ਸਾਨੂੰ ਲੈ ਕੇ ਗਈ ਤੇਰੇ। ਉਹ ਮੂੰਹ ਨਾ ਹੀ ਆਉਂਦਾ ਹੋਵੇ ਤੇ ਆਹ ਆਉਂਦਾ ਹੋਵੇ। ਪੰਜਾਬ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ, ਹਿੰਮਤ ਦਲੇਰੀ ਦੇ ਗਰਾਮੀ ਉੱਤਮੇ।
ਜੰਗਲ ਚ ਮੰਗਲ, ਜੰਗਲ ਚ ਜੰਗਲ।
ਹੈਲੋ ਗਾਇਸ, ਕਿਵੇਂ ਹੋ ਸਾਰੇ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓਹੋ, ਲੱਕ ਨੂੰ
What is this man? Come back, come on. ਓ ਚੋਬਰ।